ਇੱਕ ਪਾਸੇ ਜਿੱਥੇ ਮੌਸਮ ਦੀ ਵਜ੍ਹਾ ਨਾਲ ਸਾਰੇ ਪਾਸੇ ਪਾਣੀ ਭਰਿਆ ਹੋਇਆ ਦਿਸ ਰਿਹਾ ਹੈ ਤੇ ਉੱਥੇ ਹੀ ਦੂਜੇ ਪਾਸੇ ਇਸ ਬਰਸਾਤ ਦੀ ਮਾਰ ਲੋਕਾਂ ਦੀ ਜੇਬ ਤੇ ਵੇਖਣ ਨੂੰ ਮਿਲੀ ਹੈ ਕੀ ਬਰਸਾਤ ਦੀ ਵਜ੍ਹਾ ਨਾਲ ਹਿਮਾਚਲ ਤੋਂ ਸਬਜ਼ੀਆਂ ਆਉਣ ਵਾਲੀਆਂ ਦੀ ਸਪਲਾਈ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਹੀ ਹੈ ਜਿਸ ਦੀ ਵਜ੍ਹਾ ਕਾਰਨ ਸਬਜ਼ੀਆਂ ਦੇ ਰੇਟ ਅਸਮਾਨ ਤੇ ਚੜੇ ਦਿਖ ਰਹੇ ਨੇ ਜਿਸ ਵਜ੍ਹਾ ਨਾਲ ਰਸੋਈ ਦਾ ਬਜਟ ਇੰਨੀ ਦਿਨੀ ਵਿਗੜਿਆ ਹੋਇਆ ਇਸ ਦੇ ਨਾਲ ਹੀ ਜਿਆਦਾ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਆ ਉਹ ਤੁਹਾਨੂੰ ਵੀ ਸੁਣਾਉਂਦੇ ਹਾਂ ਜਿਹੜਾ ਸੌਦਾ ਲੈਂਦਾ ਹੋ ਗਿਆ ਹੈ ਠੀਕ ਹੈ ਨਾ ਯਾਨੀ ਹਰ ਸਾਲ ਤਰ੍ਹਾਂ ਬਰਸਾਤ ਵਿੱਚ ਹਰ ਸਾਲ ਮਹਿੰਗਾ ਹੁੰਦਾ ਸੌਦਾ ਕਰ ਜਨਾ ਸੜ ਜਾਂਦਾ ਕਿਸਾਨਾਂ ਦੇ ਤੋਂ ਦੇ ਤਰਜੀ ਸਾਰੀ ਛੜ ਜਾਂਦੀ ਹੈ ਖੇਤਾਂ ਵਿੱਚ ਉਸ ਕਾਰਨ ਫਿਰ ਥੋੜਾ ਜਿਹਾ ਮਹਿੰਗਾ ਹੋ ਜਾਂਦਾ ਜਿਹੜੀ ਸਬਜ਼ੀ ਆ ਹੁਣ ਦੇਖੋ ਕਿਹ ਘੋਆ ਰਹੀ ਹੈ ਇਹ ਮਾਚਲਦੀ ਹੈ ਜਿਆਦਾਤਰ ਮਾਚਲਦੀ ਛੜਦੀ ਹੈ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਨਹੀਂ ਆਈ ਜਾਂ ਇਧਰੋਂ ਜੁਕੀਆਂ ਹੁੰਦੀਆਂ ਨੇ ਦਿਲੀਆਂ ਵੱਡੀਆਂ ਆਣੀਆਂ ਜਦ ਪਰਵਲ ਹੋ ਗਿਆ ਜੰਮਸਿਕ ਹੋ ਗਈ ਆਮਰਾ ਹੋ ਗਿਆ ਟਪੋੜਾ ਹੋ ਗਿਆ ਐਸਾ ਤੋਂ ਦੇ ਬਾਹਰੋਂ ਦੇ ਬਾਕੀ ਸਭ ਮਾਚਲ ਤੋਂ ਆ ਰਹੀ ਸਰ ਕਿਹੜੀ ਕਿਹੜੀ ਸਬਜ਼ੀ ਹੈ ਜਿਹੜੀ ਮਹਿੰਗੀ ਜਿਹੜੀ ਸਾਰੀਆਂ ਟੋਟਲ ਤਕਰੀਬਨ ਮਹਿੰਗੇ ਹੀ ਆ ਬਰਸਾਤ ਦੇ ਕਾਰਨ ਮਹਿੰਗੀ ਹਰ ਸਾਲ ਤਰ੍ਹਾਂ ਹਰ ਸਾਲ ਮਹਿੰਗੀਆਂ ਹੁੰਦੀਆਂ ਕੋਈ ਸਸਤੀ ਕੋਈ ਨਹੀਂ ਆ ਸਰ ਜੀ ਸਰ ਕੀ ਨਾਮ ਆਪਣਾ ਰਾਹੁਲ ਮਾਜੇ ਨਾਮ ਹੈ ਜੀ ਮੇਰਾ ਸਰ ਕੀ ਗਾਹ ਸਬਜ਼ੀ ਜਿਹੜੀ ਮਹਿੰਗੀ ਹੋ ਸਰ ਸਬਜ਼ੀ ਸੋਰੀ ਅੱਗੇ ਹਰ ਸਾਲ ਮਹਿੰਗੀ ਹੁੰਦੀ ਹੈ ਲੇਕਿਨ ਇਸ ਵਾਰੀ ਇੱਕ ਮਹੀਨਾ ਹੀ ਪਹਿਲੇ ਐਡਵਾਂਸ ਹੀ ਮਹਿੰਗੀ ਹੋ ਗਈ ਹੈ ਪਿੱਛੇ ਰਸੇ ਦੁਸੇ ਹਿਮਾਜਲ ਸਾਰੇ ਬੰਦ ਹੋਏ ਬੇ ਸਬਜ਼ੀ ਕੋਈ ਆਏ ਨਹੀਂ ਕਰਦੀ 70 80 ਰੁਪਏ ਕਿਲੋ ਕੀ ਹੈ 120 ਰੁਪਏ ਕਿਲੋ ਮਟਰ ਹੈ 80 ਰੁਪਏ ਕਿਲੋ ਭਿੰਡੀਆਂ 60 ਰੁਪਏ ਕਿਲੋ ਫਲਾਡ ਟਮਾਟਰ ਟਮਾਟਰ ਵੀ 1-2 ਦਿਨਾਂ ਚ ਮੰਗੋ ਆਏ ਨਾ ਇਹੋ ਤੇਰੇ ਵਿੱਚ ਗਾਗ ਦਾ ਵੀ ਫਰਕ 100-120 ਰੁਪਏ ਗਾਗ ਵਿਚਾਰਾ ਕੀ ਕਰੇਗਾ ਜੀ ਗਾਗ ਨੂੰ ਸਬਜ਼ੀ ਨਹੀਂ ਮਿਲੇਗੀ ਵੀਰੋ ਉਹਨੇ ਤਾਂ ਲੈਣੀ ਆ ਵਿਚਾਰਨੇ ਥੋੜੀ ਲਾ ਜੇਗਾ ਲੈ ਕੇ ਜਾਣੀ ਆ ਉਹਨੇ ਦਾਲਾਂ ਕਿਹੜੀਆਂ ਸਸਤੀਆਂ ਹੈਗੀਆਂ ਸਬਜ਼ੀਆਂ ਉਸ ਤੋਂ ਵੀ ਮਹਿੰਗੀਆਂ ਹੈਗੇ ਮਸਾਲੇ ਹੋਰ ਮਹਿੰਗੇ ਹੋਗੇ 100 ਰੁਪਏ ਕਿਲੋ ਮਰਚੀ ਹੈ 120-30 ਰੁਪਏ ਕਿਲੋ ਅਦਰਕ 150 ਰੁਪਏ ਕਿਲੋ ਲਸਣ ਆਗਾ ਯਾ ਲੱਗਦਾ ਜੀ ਇਹ ਘਰ ਦੀ ਖੋਈ ਤੇ ਫਰਕ ਪੈਗਾ ਸਰ ਜੀ ਪੂਰਾ ਪੂਰਾ ਫਰਕ ਮਾਣਾ ਜ 1.200 ਰੁਪਏ ਦੇ ਆਉਂ ਬਣ ਜਾਂਦਾ ਤੇ ਪਤਾ ਵੀ ਨਹੀਂ ਲੱਗਦਾ ਸਬਜੀ ਪਾਈ ਕੀ ਔਰ ਲਵਾਵੇ ਚ ਸਰ ਸਬਜ਼ੀਆਂ ਦਾ ਰੇਟ ਲਗਾਤਾਰ ਵਧ ਰਿਹਾ ਹੈ ਸ਼ਿਵਲ ਸਾਹਿਤਰੀ ਫਸਲੀ ਸੋਇਚ ਲਾਰ ਰਹੀ ਹੈ ਕਿ ਨਾ ਫੱਕ ਪਾਰ ਹੈ ਸਰ ਗੱਲ ਇਹ ਹੈ ਕਿ ਸਬਜ਼ੀਆਂ ਇੰਨੀਆਂ ਕਿ ਮਹਿੰਗੀਆਂ ਹੋ ਗਈਆਂ ਵੀ ਸਾਡੀ ਪਹੁੰਚ ਤੋਂ ਦੂਰ ਹੋ ਰਹੀਆਂ ਕਿਉਂਕਿ ਜਿਹੜੀ ਪਹਿਲੇ ਸਬਜੀ ਕੋਈ 10 ਰੁਪਏ ਕਿਲੋ ਸੀ ਅੱਜ ਉਹ ਹੀ ਸਬਜੀ 100 ਰੁਪਏ ਕਿਲੋ ਵਿਕ ਰਹੀ ਹੈ ਤੇ ਇਸ ਕਰਕੇ ਅਸੀਂ ਇੱਥੇ ਰੋਜ਼ ਹੁਣ ਦੋਨੇ ਗਿੱਲੀਆਂ ਸਬਜ਼ੀਆਂ ਬਣਾ ਰਹੇ ਹਾਂ ਤੇ ਇਥੇ ਦੀ ਨਹੀਂ ਗੱਲ ਐ ਜੀ ਕਹਦੇ ਆਪਾਂ ਸਮਾਜ ਦੀ ਗੱਲ ਕਰੀਏ ਜਿਹੜੇ ਗਰੀਬ ਲੋਕ ਐ ਉਹਨਾਂ ਦੇ ਇਸ ਚੀਜ਼ ਦਾ ਬੜਾ ਅਸਰ ਪੈ ਰਿਹਾ ਵੀ ਉਹਨਾਂ ਦੇ ਘਰ ਵਿੱਚ ਕੋਈ ਸੁੱਕੀ ਸਮਝ ਨਹੀਂ ਇਸ ਲਈ ਬੰਦੀ ਕਿਉਂਕਿ ਉਹਦੀ ਪਹੁੰਚ ਤੋਂ ਬਾਹਰ ਐ ਕੋਈ ਵੀ ਚੀਜ਼ ਲੈ ਲੋ 50 60 ਰੁਪਏ ਕਿਲੋ 100 ਰੁਪਏ ਕਿਲੋ ਐ ਇੱਕ ਟਾਈਮ ਦੀ ਜੇ 100 ਰੁਪਏ ਦੀ ਸਬਜ਼ੀ ਹੈਗੀ ਜੇ ਦੋ ਟਾਈਮ ਬਣਾਏਗਾ ਤੇ 200 ਦੀ ਸਬਜ਼ੀ ਮਜ਼ਦੂਰ ਬੰਦਾ ਤੇ ਇੱਕ ਸਬਜ਼ੀ ਬਣਾ ਹੀ ਨਹੀਂ ਸਕਦਾ ਇਹਦਾ ਸਿੱਧਾ ਸਿੱਧਾ ਅਸਰ ਪੈ ਰਿਹਾ ਲੋਕਾਂ ਦੀ ਜੀਬ ਤੇ ਸਿੱਧਾ ਸਿੱਧਾ ਅਸਰ ਲੋਕਾਂ ਦੀ ਜੀਬ ਵਿੱਚ ਪੈ ਰਿਹਾ ਸਰਕਾਰ ਨੂੰ ਵੀ ਇਹਦੇ ਬਾਰੇ ਕੋਈ ਸੋਚਣਾ ਚਾਹੀਦਾ ਹੈ ਕਿ ਸਬਸਿਡੀ ਦੇ ਕੇ ਤੇ ਸਭੀ ਲੋਕਾਂ ਨੂੰ ਸਸਤੀ ਮਿਲੇ। ਇਹ ਲਗਾਤਾਰ ਵਧ ਰਹੀ ਹੈ ਨਹੀਂ ਕਿ ਹਾਂ ਕੋਈ ਨਾ ਕੋ ਸਰਕਾਰਾ ਤੁਹਾਡੀ ਸਸਤੀ ਨਹੀਂ। ਸਾਡੀ ਸਸਤੀ ਸਬਜ਼ੀ ਬਹੁਤ ਜ਼ਿਆਦਾ ਅਸਰ ਪੈ ਰਹੀ ਹੈ ਜੀ। ਮਹਿੰਗਾਈ ਜਿਹੜੀ ਸਬਜ਼ੀ ਬਹੁਤ ਜ਼ਿਆਦਾ ਮੀਂਹ ਹੋ ਗਈ ਹੈ। ਅਸੀਂ ਪਹਿਲਾਂ ਇੱਕ ਦਾਲ ਬਣਾਉਂਦੇ ਸੀ ਨਾਲ ਸੁੱਕੀ ਸਬਜ਼ੀ ਬਣਾਉਂਦੇ ਸੀ। ਲੇਕਿ ਜਦੋਂ ਦੀਆਂ ਸਬਜ਼ੀਆਂ ਮਹਿੰਗੀਆਂ ਹੋਈਆਂ ਨੇ ਸਾਨੂੰ ਜ਼ਿਆਦਾਤਰ ਆਲੂ ਕਰੀ ਵਾਲੇ ਆਲੂ ਬਣਾਉਣੇ ਪੈ ਰਹੇ ਨੇ ਜਾਂ ਦਹੀਂ ਵਾਲੇ ਆਲੂ ਬਣਾਉਣੇ ਪੈ ਰਹੇ ਨੇ। ਸਬਜ਼ੀ ਨੂੰ ਅਸਰ ਨਹੀਂ ਪੈ ਰਹਾ। ਇਸ ਵਾਸਤੇ ਅਸੀਂ ਮਜਬੂਰ ਹੋ ਕੇ ਇਹ ਚੀਜ਼ਾਂ ਕਰਦੇ ਹਾਂ